ਹੂੰ। ਤੇ ਹੁਣ ਕੀ ਲੱਗਦਾ ਆਪਾਂ ਨੂੰ ਜਿਹੜਾ ਸੰਘਰਸ਼ ਦਾ ਅ, ਹੁਣ ਮਤਲਬ ਹਾਲਤ ਚੌਵੀ ਚੌਦਾਂ ਦੀ ਤੇ ਮੀਟਿੰਗ ਹੈਗੀ ਰੱਖੀ ਸਰਕਾਰ ਨੇ ਨਾ, ਲੱਗਦਾ ਕੁਛ ਤੁਹਾਨੂੰ ਵੀ ਇਹਦੇ ਚ ਬ- ਕੋਈ ਸਰਕਾਰ ਦੇਊਗੀ ਮਾੜਾ ਮੋਟਾ?
ਕੋਈ ਨਹੀਂ ਜੀ,
ਦੇਖੋ ਜੀ, ਜੇ ਤਾਂ ਸਾਡੀ ਸਰਕਾਰ ਹੋਈ ਇਮਾਨਦਾਰ, ਸਾਡੀ ਸਰਕਾਰ ਨੇ ਸਾਡੇ ਨਾਲ ਮਤਈ ਮਾਂ ਵਾਲਾ ਸਲੂਕ ਨਾ ਕੀਤਾ, ਹਨਾ?
ਹਾਂਜੀ। ਨਾ ਕੀਤਾ। ਹੂੰ।
ਜੇ ਸਰਕਾਰਾਂ ਹੋਈਆਂ ਸਾਂਝੀਆਂ ਦੇਸ਼ ਦੀਆਂ ਰਖਵਾਲੀਆਂ, ਫਿਰ ਤਾਂ ਜੀ ਤੇਰਾਂ ਤਰੀਕ ਨੂੰ ਸਾਨੂੰ ਆਸ ਹੈ ਪੂਰਾ ਵੀ ਮੋਦੀ ਸਾਹਿਬਾਨ ਸਾਨੂੰ ਦੇਗਾ।
ਹੂੰ ਬਿਲਕੁਲ ਬਿਲਕੁਲ। ਹੂੰ।
ਤੇ ਜੇ ਭਾਈ ਇਹਨਾਂ ਨੇ ਦਰਦ ਨਾ ਸਮਝੇ ਆਪਣੇ ਦੇਸ਼ ਦੇ ਲੋਕਾਂ ਦਾ, ਤੇ ਫਿਰ ਕੀ ਕਹਿ ਸਕਦੇ ਹੋ?
ਹੂੰ
ਤਾਂ ਬਿਆਨ ਫਿਰ ਉਸ ਤੋਂ ਤੇਰਾਂ ਤੋਂ ਬਾਅਦ ਹੀ ਦਿਆਂਗੇ ਅਸੀਂ ਵੀ ਕੌਣ ਨੇ। ਜਦ ਤੱਕ ਤਾਂ ਹਾਂਜੀ
ਹੂੰ ਨਹੀਂ, ਜ਼ਿਆਦਾ ਸੰਭਾਵਨਾ ਕੀ ਲੱਗਦੀ ਹੈ ਤੁਹਾਨੂੰ? ਦਾ ਦਰਦ ਸਮਝਣਗੇ, ਜ਼ਿਆਦਾ ਸੰਭਾਵਨਾ ਕੀ ਲੱਗਦੀ ਹੈ? ਹੁਣ ਤੱਕ ਦਾ ਤਜਰਬਾ ਕੀ ਕਹਿੰਦਾ ਤੁਹਾਡਾ?
ਕੋਈ ਸੁਭਾਅ ਨਹੀਂ ਜੀ।
ਦੇਖੋ ਜੀ, ਹੁਣ ਤੱਕ ਤਾਂ ਸਰਕਾਰ ਨੇ ਸਾਨੂੰ ਮਾਰਿਆ ਲਤਾੜਿਆ, ਹਨਾ ਜੀ, ਸਾਡੇ ਨਾਲ ਕੋਈ ਹਮਦਰਦੀ ਨਹੀਂ ਦਿਖਾਈ ਅਜੇ ਤੱਕ।
ਹੂੰ ਹੂੰ ਠੀਕ ਹੈ। ਹੂੰ ਹੂੰ
ਤੇ ਜੇ ਦਿਖਾਉਂਦੀ ਹੈ ਫਿਰ ਉਹ ਤੇਰਾਂ ਤੋਂ ਬਾਅਦ ਇਹਨਾਂ ਦੇ ਉਹ ਦੱਸਾਂਗੇ ਬਿਆਨ ਵੀ ਇਹ ਕੌਣ ਨੇ, ਹਨਾ?
ਹੂੰ ਹੂੰ ਚੌ ਚੌ ਚੌਦਾਂ ਤੋਂ ਬਾਅਦ।
ਉਹ ਤੇਰਾਂ ਤੋਂ ਬਾਅਦ ਦੱਸਾਂਗੇ ਵੀ ਸਾਡੇ ਨੇ, ਚੌਦਾਂ ਤੋਂ ਬਾਅਦ ਦੱਸਾਂਗੇ ਸਾਡੇ ਨੇ ਕਿ ਜਾਂ ਇਹ ਸਾਨੂੰ ਮਤਲਬ ਦੇਸ਼ ਤੋਂ ਦੂਜ ਸਮਝ ਰਹੇ ਨੇ ਵੀ ਸਾਡੇ ਦੇਸ਼।
ਹੂੰ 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 ਅ, ਬ- ਬਜ਼ੁਰਗੋ ਤੁਹਾਡਾ ਸ਼ੁਭ ਨਾਂ ਕੀ ਹੈਗਾ?
ਸਤਵੰਤ ਸਿੰਘ ਜੀ, ਦੌਣ ਕਲਾਂ ਜੀ।
ਸਤਵੰਤ। ਕਿਹੜਾ ਪਿੰਡ ਹੈ? ਦੌਣ ਕਲਾਂ। ਖੇਤੀ ਆਪ ਕਰਦੇ ਹੋ ਤੁਸੀਂ?
ਹਾਂ ਜੀ ਹਾਂ,
ਅੱਛਾ, ਕਿੰਨੇ ਬੱਚੇ ਹੈ ਤੁਹਾਡੇ?
ਇੱਕ ਹੈ ਜੀ।
ਉਹ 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 ਖੇਤੀ ਕਰਦਾ ਕਿ ਹੋਰ ਕੰਮ ਕਰਦਾ?
ਨਾ ਚਲਿਆ ਗਿਆ ਕੈਨੇਡਾ।
ਅੱਛਾ ਜੀ, ਠੀਕ।
ਕੁੜੀਆਂ ਤਿੰਨ
ਅੱਛਾ, ਵਿਆਹਤੀਆਂ ਉਹ?
ਬੇਸਾਬ।
ਓਕੇ, ਠੀਕ ਠੀਕ ਹੈ।
ਹੂੰ
ਤੇ ਖੇਤੀ 'ਚ ਕੁਛ ਬਚਦੇ ਆ ਚਾਰ ਪੈਸੇ?
ਕੀ ਪਤਾ ਜੀ ਇਹਨਾਂ ਨੂੰ।
ਕਿੰਨੀ ਜ਼ਮੀਨ ਹੈਗੀ ਤੁਹਾਡੇ ਕੋਲ?
ਇਹ ਅੱਠ ਕਿੱਲੇ ਆ ਜੀ, ਸਾਢੇ ਅੱਠ ਕਿੱਲੇ ਆ।
ਅੱਠ ਕਿੱਲੇ, ਸਾਢੇ ਅੱਠ। ਸਾਢੇ ਅੱਠ 'ਚ ਤਾਂ ਮੇਰੇ ਖਿਆਲ ਹੈ ਟਾਈਮ ਪਾਸ ਜਿਹਾ ਹੋ ਜਾਂਦਾ ਹੈ।
ਹਾਂ, ਬਸ ਕੁਛ ਨਹੀਂ ਹੁੰਦਾ।
ਹੂੰ ਹੂੰ ਇਹ ਦਸ ਕਿੱਲਿਆਂ ਤੋਂ ਜ਼ਿਆਦਾ ਹੋਵੇ ਫਿਰ ਚਾਰ ਪੈਸੇ ਬਚ ਵੀ ਜਾਂਦੇ ਆ ਨਾ।
ਦੇਖੋ ਜੀ, ਗੱਲ ਤਾਂ ਗੱਲ ਤਾਂ ਬਾਬੂ ਜੀ ਐਮਐਸਪੀ ਤੇ ਖੜੀ ਹੈ।
ਹੂੰ ਹੂੰ
ਕਿੱਲੇ ਦਸ ਹੋਣ, ਕਿੱਲੇ ਦੋ ਹੋਣ, ਦੋ ਵਾਲਾ ਵੀ ਰੋਟੀ ਰੱਜ ਕੇ ਖਾਏਗਾ ਜਦੋਂ ਸਾਨੂੰ ਰੇਟ ਮਿਲ ਗਿਆ।
ਹੂੰ
ਹਾਂ, ਗੱਲ ਤਾਂ ਹਾਂ ਹੈ।
ਹੂੰ
ਗੱਲ ਤਾਂ ਉਰੇ ਖੜੀ ਐਮਐਸਪੀ ਦੀ ਲੜਾਈ ਹੈ ਸਾਡੀ, ਕੋਈ ਸਾਡੀ ਲੜਾਈ ਕਿਸੇ ਨਾਲ ਵੀ ਨਹੀਂ।
ਹੂੰ ਹੂੰ
ਸਾਡੀ ਲੜਾਈ ਐਮਐਸਪੀ ਵੀ ਸਾਡੀ ਨਹੀਂ ਮੰਗ, ਇਹ ਸਰਕਾਰ ਦਾ ਹੀ ਬੰਦਾ ਤਾ ਡਾਕਟਰ ਸਵਾਮੀਨਾਥਨ, ਉਹਦੀ ਰਿਪੋਰਟ ਹੈ।
ਹੂੰ ਹੂੰ
ਸਾਨੂੰ ਤਾਂ ਉਵੇਂ ਅੱਤਵਾਦੀ ਦੱਸੀ ਜਾਂਦੇ ਨੇ, ਖਾਲਿਸਤਾਨੀ ਦੱਸੀ ਜਾਂਦੇ ਨੇ, ਤੇ ਸਾਡੇ ਨਾਲ ਤਾਂ ਐਵੇਂ ਵਰਤਾਵਾ ਗਲਤ ਕਰ ਰਹੇ ਨੇ।
ਹੂੰ
ਇਹ ਸਰਕਾਰ ਦੀ ਰਿਪੋਰਟ ਹੈ, ਸਰਕਾਰ ਤੋਂ ਹੀ ਉਸ ਸਮੇਂ ਬੰਦਾ ਉੱਠਿਆ ਸੀ ਵੀ ਕਿਸਾਨ ਵਿਚਾਰਾ ਲਤਾੜਿਆ ਜਾ ਰਿਹਾ, ਜਿਹੜਾ ਦੇਸ਼ ਦਾ ਢਿੱਡ ਭਰਦਾ।
ਹਾਂ ਬਿਲਕੁਲ। ਹਾਂ, ਉਹ ਕ- ਕਮਿਸ਼ਨ ਉਹਨੇ ਹੀ ਬਿਠਾਇਆ ਸੀ। ਜੇ ਆਪਾਂ ਅਗਲੀ ਗੱਲ ਕਹਿ ਦਈਏ, ਸਵਾਮੀਨਾਥਨ ਜਿਹੜਾ ਕਮਿਸ਼ਨ ਸੀਗਾ ਉਹ ਸਰਕਾਰ ਨੇ ਬਿਠਾਇਆ ਸੀ।
ਉਹਨਾਂ ਨੇ ਬਿਠਾ ਕੇ ਉਹਨਾਂ ਦੀ ਰਿਪੋਰਟ
ਹੂੰ ਹੂੰ
ਅਸੀਂ ਤਾਂ ਜੀ ਹੱਥ ਜੋੜ ਕੇ ਇਹਨਾਂ ਤੋਂ ਲਾਗੂ ਕਰਵਾਉਣ ਵਾਸਤੇ ਬੇਨਤੀਆਂ ਕਰ ਰਹੇ ਹਾਂ, ਸੜਕਾਂ ਤੇ ਬੈਠੇ ਹਾਂ।
ਹੂੰ
ਇਹ ਤਾਂ ਹੁਣ ਸਰਕਾਰ ਦੇ ਹੱਥ 'ਚ ਹੈ ਵੀ ਉਹ ਉਸ ਬੰਦੇ ਦੀ ਸੋਚ ਦੇਖੋ ਕਿੰਨੀ ਵਧੀਆ ਸੀ, ਸਵਾਮੀਨਾਥਨ ਦਾ, ਕਿੰਨੀ ਵਧੀਆ ਸੋਚ ਸੀ ਵੀ ਇਹ ਵਿਚਾਰਾ ਲਤਾੜਿਆ ਜਾ ਰਿਹਾ, ਦਿਨ ਰਾਤ ਕੰਮ ਕਰਦਾ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ। ਹੂੰ
ਦੇਖੋ ਹੁਣ ਜਿਹੜੀ ਸਾਡੀ ਦਿਹਾੜੀ ਹੈ ਉਹ ਡੇਢ ਸੌ ਰੁਪਈਆ ਵੀ ਨਹੀਂ ਬੈਠ ਰਹੀ, ਸੌ ਰੁਪਈਆ ਦਿਹਾੜੀ ਕਿਸਾਨ ਦੀ ਨਹੀਂ ਬੈਠ ਰਹੀ ਜੀ।
ਹਾਂ ਹੂੰ ਹਾਂਜੀ ਹਾਂਜੀ ਬਿ- ਬਿਲਕੁਲ ਬਿਲਕੁਲ।
ਜੇ ਅਸੀਂ ਹਿਸਾਬ ਕਿਤਾਬ ਲਾਈਏ, ਉਹ ਕਿਉਂ ਜਿਹੜੀ ਸਾਡੀ ਜਨਾਨੀ ਹੈ ਘਰ ਦੀ, ਉਹ ਚਾਰ ਵਜੇ ਉੱਠ ਖੜਦੀ ਹੈ ਜੀ, ਉਹ ਤਾਂ ਕਿਸਾਨ ਨੂੰ ਤੋਰੇਗੀ ਨਾ।
ਹੂੰ ਹਾਂ ਹਾਂ ਬਿਲਕੁਲ, ਉਹਨੇ ਕਿਹਾ ਹੈ।
ਚਾਰ ਵਜੇ ਉੱਠੇਗੀ, ਰਸੋਈ ਜਗਾਏਗੀ, ਰਸੋਈ 'ਚ ਚਾਹ ਬਣਾਏਗੀ,
ਹੂੰ ਸਵਾਮੀਨਾਥਨ ਨੇ ਕਿਹਾ ਕਿ ਕਿ ਉਹ ਉਹਦੀ ਉਹਦੀ ਕੀਮਤ ਪਾਣੀ ਚਾਹੀਦੀ ਆ, ਉਹਦੀ ਉਹਦੀ ਬਿਲਕੁਲ ਬਿਲਕੁਲ, ਉਹਦਾ ਮੁੱਲ ਪਾਉਣਾ ਚਾਹੀਦਾ ਹੈ ਮੈਂਬਰਾਂ ਦਾ, ਉਹਨੇ ਇਹ ਕਿਹਾ, ਸਵਾਮੀਨਾਥਨ ਨੇ ਕਹਿੰਦਾ ਜੀ।
ਹਾਂ ਤੁਹਾਨੂੰ ਚਾਹ ਪਿਲਾਏਗੀ ਤਾਂ ਤੁਸੀਂ ਡੰਗਰਾਂ 'ਚ ਵੜੋ। ਹਾਂਜੀ, ਸਾਡਾ ਪਰਿਵਾਰ ਜਿਹੜਾ ਨਾ ਉਹ ਸਵੇਰੇ ਚਾਰ ਵਜੇ ਤੋਂ ਸ਼ੁਰੂ ਹੋ ਜਾਂਦਾ ਕੰਮ,
ਹੂੰ ਬਿਲਕੁਲ, ਸਾਰੇ ਪਰਿਵਾਰ ਦੇ ਮੈਂਬਰਾਂ ਦਾ ਯੋਗਦਾਨ ਹੁੰਦਾ ਮਤਲਬ।
ਤਾਂ ਕਿਸਾਨ ਬਾਹਰ ਜਾਏਗਾ। ਹਾਂਜੀ, ਉਹ ਸਾਰਿਆਂ ਦੀ ਦਿਹਾੜੀ ਮਿਲਾ ਕੇ ਅਸੀਂ ਤਾਂ ਤਾਂ ਹੀ ਕਰਜ਼ਾਈ ਹੋ ਰਿਹਾ, ਸਾਡੇ ਪੱਲੇ ਕੱਖ ਵੀ ਨਹੀਂ ਪੈ ਰਿਹਾ।
ਹੂੰ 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 ਤੁਹਾਡਾ ਸ਼ੁਭ ਨਾਂ ਕੀ ਹੈ ਸਰ? ਨਾਮ ਕੀ ਹੈ ਤੁਹਾਡਾ?
ਹੈਂ
ਨੌ ਕੇ ਆ।
ਨਾਮ
ਤੇਰਾ ਨਾਂ?
ਬਲਵਿੰਦਰ ਸਿੰਘ।
ਬਲਵਿੰਦਰ, ਕਿਹੜਾ ਪਿੰਡ ਹੈ?
ਮੱਲਾ ਹੈ ਜੀ, ਫਰੀਦਕੋਟ ਜ਼ਿਲ੍ਹਾ।
ਮੱਲਾ।
ਹਾਂ,
ਤੁਸੀਂ ਇੱਥੇ ਕਿੰਨੀ ਦੇਰ ਤੋਂ ਆਏ ਹੋਏ ਹੋ?
ਅਸੀਂ ਜੀ ਪਹਿਲਾਂ ਵੀ ਜਾ ਕੇ ਗਏ ਹਾਂ, ਅੱਜ ਸਾਨੂੰ ਅੱਠ ਦਿਨ ਹੋ ਗਿਆ ਇਹਨੂੰ।
ਅੱਠ ਦਿਨ।
ਹਾਂ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਮੌਕੇ ਤੇ, ਕਿਵੇਂ ਲੱਗਦਾ ਤੁਹਾਨੂੰ ਹਵਾ ਦਾ ਰੁੱਖ?
ਹਮਾਰ ਉਹ ਠੀਕ ਹੈ ਜੀ, ਲੋਕਾਂ ਨਾਲ ਹੀ ਹੈ।
ਓਕੇ।
ਹਾਂ, ਅਸੀਂ ਏਕਾ ਕਰਕੇ ਬੈਠੇ ਰਹਾਂਗੇ ਜਦ ਤੱਕ ਸਾਡਾ ਕੋਈ ਹੱਲ ਨਾ ਹੋਇਆ।
ਤੇ ਤੁਹਾਡੀ ਸਿੰਘਣੀ ਵੀ ਇੱਥੇ ਹਾਜ਼ਰੀ ਲਵਾਈ ਹੈ ਕਦੇ ਉਹਨੇ ਵੀ ਲਾਈ ਹੈ?
ਹਾਂ, ਲਾਈ ਹੈ, ਹਾਂ ਜੀ, ਆਈ ਦੋ ਵਾਰੀ ਆਈ।
ਆ ਕੇ ਗਏ।
ਹਾਂ ਜੀ।
ਅੱਛਾ ਅੱਛਾ। ਤੇ ਘਰੇ ਮਤਲਬ ਕੋਈ ਇਹੋ ਜਿਹਾ ਮੈਂਬਰ ਤਾਂ ਨਹੀਂ ਪਰਿਵਾਰ ਦੇ ਵਿੱਚੋਂ ਜਿਹੜਾ ਕਹਿੰਦਾ ਹੋਵੇ ਕੀ ਕਰੋਗੇ, ਕੀ ਕੱਢੋਗੇ, ਕੁਛ ਨਹੀਂ ਮਿਲਣਾ?
ਨਹੀਂ ਵੀ ਬੱਚੇ ਵੀ ਕਹਿ ਵੀ ਦਿੰਦੇ ਆ,
ਅੱਛਾ।
ਆ ਜਾਂਦੇ ਆ ਜੀ, ਸਾਰੇ ਆਉਂਦੇ ਆ।
ਕ- ਬੱਚੇ ਕਹਿ ਦਿੰਦੇ ਆ ਤੁਸੀਂ ਕ- ਕੀ ਕਰੋਗੇ, ਅਸੀਂ ਆਖਿਆ ਵੀ ਇੱਧਰ ਮਰੇ ਚੰਗੇ ਸੀ।
ਹੂੰ ਹਾਂ ਹਾਂ।
ਠੀਕ ਹੈ, ਤੇ ਸਾਡੇ ਬੱਚੇ ਛੋਟੇ ਕੀ ਆਖਣਗੇ ਵੀ ਸਾਡੇ।
ਤੇ ਜਥੇਬੰਦੀ ਨਾਲ ਕਦੋਂ ਤੋਂ ਜੁੜੇ ਹੋਏ ਹੋ ਤੁਸੀਂ?
ਅਸੀਂ ਜੀ ਸਿੱਧੂਪੁਰ ਨਾਲ ਅਸੀਂ ਹੋ ਕੇ ਜਿਉਂ ਇਸ ਬ- ਬਾਲਟੀਆਂ ਚੱਲੀਆਂ ਉਹਦੇ ਨਾਲ ਹੀ ਅਸੀਂ।
ਅੱਛਾ, ਠੀਕ ਹੈ।
ਹਾਂ ਜੀ, ਧਰਨੇ ਬਹੁਤ ਜੈਤੋ ਵੀ ਲਾਇਆ ਦਿੱਲੀ ਤੇ ਧਰਨੇ, ਉੱਥੇ ਬਹੁਤ ਚਿਰ ਬੈਠੇ ਰਹੇ।
ਹੂੰ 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 ਠੀਕ ਹੈ ਠੀਕ ਹੈ
ਫਿਰ ਆ ਤੂਤ ਕਲੱਬ ਤੇ।
ਠੀਕ ਠੀਕ ਹੈ।
ਉੱਥੇ ਰੱਖਣੀ, ਉੱਥੇ ਖਾ ਲਾਂਗੇ। ਜਿੰਨੀ ਸੇਵਾ ਤੂੰ ਕਰਨਾ ਕੋਈ ਬੰਦਾ ਨਹੀਂ ਕਰਦਾ।